ਸੱਚੀ ਐ, ਮਾਰ ਦਿਓ ਤਾੜੀ ਲੋਕੋ। ਜੇਕਰ ਗੱਲ ਸੱਚੀ ਐ, ਮਾਰ ਦਿਓ ਤਾੜੀ ਲੋਕੋ। ਮਾਲਕ ਜੇ ਆਪ ਵਧਾਵੇ, ਫਰਸ਼ਾਂ ਤੋਂ ਅਰਸ਼ ਪਹੁੰਚਾਵੇ। ਮਾਲਕ ਜੇ ਆਪ ਵਧਾਵੇ, ਫਰਸ਼ਾਂ ਤੋਂ ਅਰਸ਼ ਪਹੁੰਚਾਵੇ, ਕੱਖਾਂ ਤੋਂ ਲੱਖ ਬਣਾਵੇ, ਕੱਖਾਂ ਤੋਂ ਲੱਖ ਬਣਾਵੇ, ਰਹਿੰਦੀਆਂ ਨਾ ਤੋਟਾਂ ਨੇ। ਬਾਲ ਨੀ, ਬਾਲ ਨੀ, ਬਾਲ ਨੀ ਵਿੰਗਾ ਹੁੰਦਾ ਉਹਦੀਆਂ ਤੇ ਓਟਾਂ ਨੇ। ਬਾਲ ਨੀ ਵਿੰਗਾ ਹੁੰਦਾ ਉਹਦੀਆਂ ਤੇ ਓਟਾਂ ਨੇ। ਬਾਲ ਨੀ ਵਿੰਗਾ ਹੁੰਦਾ। ਕੰਨਾਂ ਵਿੱਚ ਮੁੰਦਰਾਂ ਪਾ ਕੇ, ਸੜਕਾਂ ਤੇ ਬੁਲਟ ਭਜਾ ਕੇ, ਕੰਨਾਂ ਵਿੱਚ ਮੁੰਦਰਾਂ ਪਾ ਕੇ, ਸੜਕਾਂ ਤੇ ਬੁਲਟ ਭਜਾ ਕੇ, ਕਾਲਜ ਦੀ ਗੇੜੀ ਲਾ ਕੇ, ਕਾਲਜ ਦੀ ਗੇੜੀ ਲਾ ਕੇ ਬਣਦੇ ਨੇ ਪਾਠਕ ਜੋ। ਚੰਗੇ ਨੀ, ਚੰਗੇ ਨੀ, ਚੰਗੇ ਨੀ ਲੱਗਦੇ ਮਿੱਤਰੋ, ਨਕਲੀ ਤੇ ਆਸ਼ਕ ਜੋ ਚੰਗੇ ਨਹੀਂ ਲੱਗਦੇ ਮਿੱਤਰੋ।
ਧੀਆਂ 'ਚ ਧਰਮ ਕੋਈ ਨਾ, ਇਹਦੇ ਵਿੱਚ ਭਰਮ ਕੋਈ ਨਾ। ਧੀਆਂ 'ਚ ਧਰਮ ਕੋਈ ਨਾ, ਇਹਦੇ ਵਿੱਚ ਭਰਮ ਕੋਈ ਨਾ। ਕਾਕੇ ਸੰਗ ਸ਼ਰਮ ਕੋਈ ਨਾ, ਕਾਕੇ ਸੰਗ ਸ਼ਰਮ ਕੋਈ ਨਾ, ਉਦਲ ਕੇ ਆਈਆਂ ਨੂੰ। ਅੱਖਾਂ ਦੀ, ਅੱਖਾਂ ਦੀ, ਅੱਖਾਂ ਦੀ ਘੂਰ ਬਥੇਰੀ ਸੇਹਰਿਆਂ ਨਾਲ ਵਿਆਹੀਆਂ ਨੂੰ। ਅੱਖਾਂ ਦੀ ਘੂਰ ਬਥੇਰੀ ਸੇਹਰਿਆਂ ਨਾਲ ਵਿਆਹੀਆ ਨੂੰ। ਅੱਖਾਂ ਦੀ ਘੂਰ ਬਥੇਰੀ। ਕੀ ਯਾਰ, ਤਾੜੀ ਵੀ ਨਹੀਂ ਮਾਰ ਸਕਦੇ ਪਤੰਦਰੋ, ਗਿੱਟਿਆਂ ਤੱਕ ਮੁੜਕਾ ਆ ਗਿਆ। ਹਲੇ ਸੋਜਾ ਹੋ ਗਿਆ, ਉਹਦੀ ਦਵਾਈ ਲੈਣੀ ਪਊ। ਜ਼ੋਰ ਸਾਰਾ ਲਾਤਾ, ਦਵਾਈ ਤੇ ਅੱਡ ਪੈਸੇ ਲੱਗਣਗੇ ਗੱਬਰ। ਤੇਰੇ ਵਾਲੀ ਨਾਲ ਤਾਂ ਸੋਜਾ ਵੱਧਦਾ ਹੈ ਵੀ ਤੂੰ ਲੈ। ਸ਼ੁਕਰੀਆ, ਮਿਹਰਬਾਨੀ।
ਉਹ ਗੱਲ ਹੋ ਗਈ ਅਰਸ਼, ਕੋਈ ਡਾਕਟਰ ਪੈ ਗਿਆ ਬਿਮਾਰ ਤੇ ਉਹਦੀ ਘਰ ਵਾਲੀ ਕਦੇ ਕੁਛ ਦੇਵੇ, ਕੁਛ ਦੇਵੇ, ਤੇ ਘਰੇ ਮੁਰਗਾ ਰੱਖਿਆ ਸੀ। ਤੇ ਉਹ ਆਂਹਦੀ, ਮੈਂ ਤੈਨੂੰ ਮੁਰਗੇ ਦਾ ਸੂਪ ਬਣਾ ਦੇਣੀ ਐ। ਤੇ ਮੁਰਗਾ ਆਂਹਦਾ ਕਿ ਮੈਨੂੰ ਕਿਉਂ ਮਾਰਦੀ ਐ? ਇਹਨੂੰ ਕਹਿੰਦਾ ਡੋਲੋ ਦੀ ਗੋਲੀ ਦੇ ਦੇ। ਉਹ ਗੱਲ ਆ ਭਾਈ, ਕੱਲੀ ਤਾੜੀ ਮਾਰ ਦਿਆ ਕਰੋ। ਹਾਂ ਵੀਰੇ, ਪਾਣੀ ਮੰਗਾ ਕੇ ਦਿਓ ਪ੍ਰਬੰਧਕ ਵੀਰਾਂ ਨੂੰ। ਹਾਂ, ਪਾਣੀ ਮੰਗਵਾ ਦਿਓ ਭਾਈ ਕਾਰੂ ਸਾਹਿਬ। ਧੰਨਵਾਦ ਤੁਹਾਡਾ। ਕਹਿੰਦੇ ਰਾਹ ਜਾਂਦੇ ਨੂੰ ਦਿਲ ਨਾ ਦੇਈਏ, ਭਾਵੇਂ ਲੱਖ ਚਿਹਰੇ ਤੇ ਨੂਰ ਹੋਵੇ, ਉਹਦੇ ਨਾਲ ਪਿਆਰ ਕਦੇ ਨਾ ਪਾਈਓ, ਤੇ ਜਿਹੜੇ ਸੱਜਣ ਨੂੰ ਆਪਣੇ ਆਪ ਤੇ ਗਰੂਰ ਹੋਵੇ। ਬੁੱਢੇ ਮਾਂ-ਬਾਪ ਨੂੰ ਕਦੇ ਝਿੜਕੀਏ ਨਾ, ਬੇਸ਼ੱਕ ਲੱਖ ਉਹਨਾਂ ਦਾ ਕਸੂਰ ਹੋਵੇ। ਬੁਰੇ ਰਸਤੇ ਮਤ ਜਾਈਓ, ਮੰਜ਼ਿਲ ਕਿਤਨੀ ਕੁ ਦੂਰ ਹੋਵੇ। ਬੁੱਲ੍ਹੇ ਸ਼ਾਹ ਯਾਰੀ ਉੱਥੇ ਲਾਈਏ, ਜਿੱਥੇ ਯਾਰੀ ਨਿਭਾਉਣ ਦਾ ਅੱਗੋਂ ਦਸਤੂਰ ਹੋਵੇ। ਸੋ 2 ਮਿੰਟ ਬਹਿ ਜਾਓ ਜੀ, ਇਹਨਾਂ ਨੂੰ ਪਾਣੀ ਪੀ ਲੈਣ ਦਿਓ। ਜਿੰਨਾ ਚਿਰ ਪਾਣੀ ਨਹੀਂ ਆਉਂਦਾ, ਓਨਾ ਚਿਰ ਤੁਸੀਂ ਵੀ ਰੈਸਟ ਕਰ ਲਓ। ਵੇ ਭਾਈ ਪਾਣੀ, ਹਾਂ, ਇੱਧਰ ਢੋਲੀ ਵਾਲੇ ਵੀਰ ਨੂੰ ਕਹਿੰਦੇ ਤੂੰ ਹੀ ਆ ਜਾ, ਆ ਜਾ ਜੀ, ਆ ਜਾ। ਕੁਛ ਨਹੀਂ ਹੁੰਦਾ, ਸਪਰੇਅ ਹੀ ਚੰਗੀ ਹੈ, ਵਿੱਚ ਪਾਣੀ ਤਾਂ ਹੈ। ਜੇ ਪੀਰਾਂ ਦੇ ਦਰ ਤੇ ਜਾਨ ਨਿਕਲਦੀ, ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ? ਕਹਿੰਦੇ ਆ ਰੱਬ ਦਾ ਬੰਨ੍ਹਿਆ ਸੰਗਲਾਂ ਦੇ ਨਾਲ ਫੱਕਰ ਆਣ ਛੁਡਾਵੇ। ਰੱਬ ਦਾ ਬੰਨ੍ਹਿਆ ਸੰਗਲਾਂ ਦੇ ਨਾਲ ਫੱਕਰ ਆਣ ਛੁਡਾਵੇ। ਫੱਕਰ ਦਾ ਬੰਨ੍ਹਿਆ ਤਾਗੇ ਦੇ ਨਾਲ ਰੱਬ ਛੁਡਾ ਨਾ ਪਾਵੇ। ਫੱਕਰ ਦਾ ਬੰਨ੍ਹਿਆ ਤਾਗੇ ਨਾਲ ਰੱਬ ਛੁਡਾ ਨਾ ਪਾਵੇ। ਸੋ ਭਾਈ ਚੰਗੀ ਪੰਚਾਇਤ ਚੁਣਿਆ ਕਰੋ, ਚੰਗੇ ਸੇਵਾਦਾਰ ਚੁਣਿਆ ਕਰੋ, ਜਿਹੜੇ ਪਾਣੀ ਪਿਆ ਦਿਆ ਕਰਨ। ਉਹ ਗੱਲ ਹੋ ਗਈ, ਮੇਰੇ ਯਾਦ ਆ ਗਈ, ਹੁਣ ਮੈਥੋਂ ਰਹੀਦਾ ਵੀ ਨਹੀਂ। ਕਹਿੰਦੇ ਇੱਕ ਵਾਰ ਇੱਕ ਹੰਸ ਤੇ ਹੰਸਨੀ ਉੜਦੇ ਉੜਦੇ ਦੇਸੋਂ ਪਰਦੇਸ ਆ ਗਏ, ਬਾਹਰ ਬੋਹੜ ਤੇ ਆ ਕੇ ਬਹਿ ਗਏ। ਹੰਸਨੀ ਕਹਿੰਦੀ, ਜੀ ਮੈਨੂੰ ਤਾਂ ਡਰ ਲੱਗਦਾ ਹੈ, ਬਗਾਨਾ ਦੇਸ ਬਗਾਨਾ ਭੇਸ। ਕਹਿੰਦੀ, ਮੈਂ ਤਾਂ ਸੌਂਦੀ ਨਹੀਂ, ਤੇ ਕੋਈ ਗੱਲ ਸੁਣਾ। ਹੰਸ ਕਹਿੰਦਾ ਵੀ ਮੈਂ ਸੁਣਿਆ ਜਿਹੜੇ ਘਰ ਦੀ ਛੱਤ ਤੋਂ ਦੀ ਉੱਲੂ ਟੱਪ ਜੇ, ਉਹ ਘਰ ਲੁੱਟੇ ਪੱਟੇ ਜਾਂਦੇ ਆ, ਬਰਬਾਦ ਹੋ ਜਾਂਦੇ ਆ, ਖੱਖੜੀਆਂ ਕਲੇਲੇ ਹੋ ਜਾਂਦੇ ਆ। ਤਿੰਨ ਪੁੱਤਿਆਂ ਦਾ ਨਾਲ ਹੀ ਉੱਲੂ ਦਾ ਆਲ੍ਹਣਾ ਸੀ ਬੋਹੜ ਤੇ। ਤੇ ਉੱਲੂ ਨੇ ਸੋਚਿਆ ਵੀ ਮੇਰੇ ਘਰੇ ਆ ਕੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਆ। ਦਿਨ ਚੜ੍ਹਿਆ ਤੇ ਉੱਲੂ ਨੇ ਹੰਸ ਤੇ ਹੰਸਨੀ ਘੇਰ ਲਈ। ਪਿੰਡ 'ਚ ਰੌਲਾ ਪੈ ਗਿਆ। ਉੱਲੂ ਆਖੇ ਹੰਸਨੀ ਮੇਰੀ ਹੈ, ਹੰਸ ਆਖੇ ਮੇਰੀ ਘਰ ਵਾਲੀ ਹੈ, ਉੱਲੂ ਆਖੇ ਮੇਰੀ ਹੈ। ਤੇ ਗੱਲ ਪੰਚਾਇਤ ਕੋਲੇ ਪਹੁੰਚ ਗਈ। ਸਰਪੰਚ ਸਾਹਿਬ ਸੀ ਘੋਗੜ, ਤੇ ਘੋਗੜ ਕਹਿੰਦਾ ਹੰਸਨੀ ਤਾਂ ਹੰਸ ਦੀ ਹੈ। ਤੇ ਕਾਂ ਪੰਚਾਇਤ ਮੈਂਬਰ ਸੀ, ਉਹਨੇ ਘੋਗੜ ਦੀ, 2 ਮਿੰਟ ਜੀ, ਇੱਥੋਂ ਹੀ ਪਤਾ ਲੱਗਦਾ ਘੋਗੜਾਂ ਦਾ। ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ। ਆ ਜਾਓ, ਆ ਜਾਓ, ਹੁਣ ਮੈਂ ਤੁਹਾਡੀ ਗੱਲ ਬੋਲ, ਆ ਜਾਓ ਵੀਰੇ, ਗੱਲ ਹੋ। ਕਹਿੰਦੇ ਮਾੜੀ ਤਾਰ ਤੇ ਮਾੜੀ ਯਾਰ, ਮਾੜਾ ਰਿਸ਼ਤੇਦਾਰ ਬੰਦੇ ਨੂੰ। ਇਹ ਤਾਂ ਵੀਰੇ ਮੈਂ ਬੋਲਤਾ ਸੀ ਦੋ ਵਾਰੀ, ਸੁਣਿਆ, ਦੋ ਤਿੰਨ ਵਾਰੀ ਬੋਲਤਾ ਮੈਂ। ਅਮਰਜੀਤ ਕੌਰ ਸਲਮਾ, UK England, daughter of Hauldar Amrik Singh, Gujar Singh, block ਪ੍ਰਧਾਨ, SC wing. ਸੁਣਿਆ ਹੁਣ ਕੀ, ਹੁਣੀ ਬੋਲ ਕੇ ਹਟੀ ਆ, ਲਾਈਵ ਚੈੱਕ ਕਰ ਲਿਓ। ਸੋ ਧੰਨਵਾਦ। ਆ ਜਾ ਅਰਸ਼।
ਇੱਕ ਨਾ ਬੇਨਤੀ ਹੈ, ਜਦੋਂ ਕੋਈ ਗਾ ਰਿਹਾ ਜਾਂ ਕੋਈ ਬੋਲ ਰਿਹਾ, ਸੈਕਟਰੀ ਪਲੀਜ਼ ਵਿੱਚ ਡਿਸਟਰਬ ਨਾ ਕਰਿਆ ਕਰੋ। ਤੇ ਉੱਥੋਂ ਸਾਡੇ ਵਾਲੇ ਵੀ ਉੱਥੋਂ ਹੀ ਬੋਲਦੇ ਆ। ਫਿਰ ਮੈਨੂੰ ਐਂ ਗੱਡੀ ਕੰਨੀ ਆ, ਛੇਤੀ ਰਾਹ ਨਹੀਂ ਨਾ ਇੱਧਰ ਦੀ, ਜੇ ਤਾਂ ਕਿਤੇ ਹੋਰ ਹੁੰਦੇ ਤਾਂ ਭੱਜ ਜਾਂਦੇ। ਹੁਣ ਗੱਡੀ ਉਹੋ ਜਿਹੇ ਹਿਸਾਬ ਨਾਲ ਲਾ ਰੱਖੀ ਹੈ। ਸ਼ੁਕਰੀਆ, ਧੰਨਵਾਦ। ਇਹ ਹੱਸਣ ਖੇਡਣ ਦੀਆਂ ਗੱਲਾਂ ਨੇ, ਅਸੀਂ ਤੁਹਾਡੇ ਮਹਿਮਾਨ ਹੈ। ਤੇ ਜੇ ਹੁਣ ਤੁਸੀਂ ਮਹਿਮਾਨਾਂ ਨਾਲ ਹੀ ਇਹੋ ਜਿਹਾ ਵਿਹਾਰ ਕਰੋਗੇ, ਉਹ ਵੀ ਗੱਲ ਮਾੜੀ ਆ ਭਾਈ। ਸ਼ੁਕਰੀਆ, ਮਿਹਰਬਾਨੀ। ਦੁਗਾਣਾ ਪੜ੍ਹਦੇ ਸੀ ਇਕੱਠੇ ਜਦੋਂ ਲੱਗੀਆਂ ਸੀ ਅੱਖਾਂ। ਉਸ ਤੋਂ ਬਾਅਦ ਮਿਰਜ਼ਾ ਦੋ ਤਿੰਨ ਗੀਤਾਂ ਨਾਲ ਹੋਰ ਹਾਜ਼ਰੀ ਲਵਾਉਣੀ। ਉਸ ਤੋਂ ਬਾਅਦ ਕਬੱਡੀ, ਮੁੰਡੇ ਕੌਡੀ ਖੇਡਣ ਬਈ ਖੇਡਣ ਵਿੱਚ ਅਖਾੜੇ ਆ ਕੇ, ਚਿਹਰੇ ਦਗਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ। ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜਿਓਂ ਹੁੰਮ ਹੁਮਾ ਕੇ, ਸਿੰਗ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਹੁਣ ਮੈਂ ਫੜ ਲਾਂ ਯਾਰ ਉਹਨਾਂ ਨੂੰ, ਐਂ ਦੱਸ, ਮੁੜ ਕੇ ਮੈਨੂੰ ਫੜਨਾ ਔਖਾ ਹੋ ਜੂ। ਕੱਦ 'ਚ ਹੀ ਛੋਟਾ ਮੈਂ। ਆਓ ਜੀ। ਹੈਲੋ।
ਪੜ੍ਹਦੇ ਸੀ ਇਕੱਠੇ ਜਦੋਂ ਲੱਗੀਆਂ ਸੀ ਅੱਖਾਂ। ਪੜ੍ਹਦੇ ਸੀ ਇਕੱਠੇ ਜਦੋਂ ਲੱਗੀਆਂ ਸੀ ਅੱਖਾਂ। ਫਸ ਗਈ ਵਿਚਾਲੇ ਵੇ ਮੈਂ ਕਿਹਦਾ ਪੱਖ ਰੱਖਾਂ।